ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਕਰੋਨਾ ਵਾਇਰਸ ਨਵੀਂ ਬਿਮਾਰੀ ਨੇ ਪੂਰੀ ਦੁਨੀਆ ਨੂੰ ਆਪਣੇ ਚਪੇਟ ਦੇ ਵਿੱਚ ਲਿਆ ਹੋਇਆ ਹੈ। ਸੋ ਸਮੁੱਚੇ ਤੌਰ 'ਤੇ ਲੋਕਾਂ ਦੇ ਜੋ ਕੰਮਕਾਰ ਕਾਜ ਬੰਦ ਪਏ ਨੇ ਔਰ ਜਿੱਥੇ ਸਮਾਜ ਸੇਵੀ ਜਨ ਜਥੇਬੰਦੀਆਂ, ਸਿੱਖ ਸੰਸਥਾਵਾਂ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਰਹੀਆਂ ਨੇ, ਉੱਥੇ ਜੋ ਗ੍ਰੰਥੀ ਸਿੰਘ, ਪਾਥੀ ਸਿੰਘ ਜੋ ਇਸ ਸਮੇਂ ਦੇ ਵਿੱਚ ਬਿਲਕੁਲ ਆਪਣੇ ਕੰਮ ਤੋਂ ਵਿਹਲੇ ਨੇ, ਉਹਨਾਂ ਦੀ ਮਦਦ ਦੀ ਵੀ ਜ਼ਰੂਰਤ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ Bhai Harjit Singh ji ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕਰਕੇ ਗ੍ਰੰਥੀ ਸਿੰਘਾਂ ਦੇ ਜੋ ਮਦਦ ਕੀਤੀ ਜਾ ਰਹੀ ਹੈ। ਅੱਜ ਅਸੀਂ ਵੀ ਮੇਰੇ ਨਾਲ ਭਾਈ ਮੰਗਲ ਸਿੰਘ ਜੀ ਨੇ, ਦਾਸ ਜੰਗ ਬਹਾਦਰ ਸਿੰਘ ਗ੍ਰੰਥੀ ਗੁਰਦੁਆਰਾ ਸਾਹਿਬ ਰਹੀਮਪੁਰ, ਭਾਈ ਮੰਗਲ ਸਿੰਘ ਜੀ ਗੁਰਦੁਆਰਾ ਗ੍ਰੰਥੀ ਸਿੰਘ ਨਗਰ ਸੰਮੀਪੁਰ ਤੋਂ ਨੇ, Bhai Harjit Singh ਦੇ ਨਾਲ ਪਿੱਛੇ ਮਹਿਮੂਦਪੁਰ, ਹੋਰ ਨਗਰਾਂ ਦੇ ਵਿੱਚੋਂ ਹੁੰਦੇ ਹੋਏ ਅੱਜ ਇਸ ਵੇਲੇ ਲਾਮਤਾ ਬਸਤੀ ਵਿੱਚ ਪਹੁੰਚੇ ਨੇ। ਇੱਥੇ ਗ੍ਰੰਥੀ ਸਿੰਘ ਨੂੰ ਜੋ ਉਹਨਾਂ ਦੇ ਜ਼ਰੂਰਤ ਦਾ ਸਮਾਨ, ਜ਼ਰੂਰਤ ਜੀ ਉਹ ਰਾਸ਼ਨ ਦਿੱਤਾ ਗਿਆ ਹੈ। ਔਰ ਮੈਂ ਬੇਨਤੀ ਕਰਾਂਗਾ ਨਗਰਾਂ ਦੇ ਜੋ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸਾਹਿਬਾਨ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਨਗਰ ਦੇ ਗ੍ਰੰਥੀ ਸਿੰਘਾਂ ਅਤੇ ਪਾਥੀ ਸਿੰਘਾਂ ਦਾ ਇਸ ਸਮੇਂ ਦੇ ਵਿੱਚ, ਔਖੇ ਸਮੇਂ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਜਾਵੇ, ਉਹਨਾਂ ਦਾ ਜ਼ਰੂਰਤ ਦਾ ਸਮਾਨ ਮੁਹੱਈਆ ਕਰਾਇਆ ਜਾਵੇ। ਔਰ ਮੈਂ ਧੰਨਵਾਦੀ ਹਾਂ, ਮੈਂ ਜਿਸ ਨਗਰ ਦੇ ਵਿੱਚ ਰਹਿੰਦਾ, ਨਗਰ ਦੇ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜਾਂਦਾ ਹੈ। ਸੋ ਮੈਂ ਇਹੀ ਬੇਨਤੀ ਕਰਾਂਗਾ ਤਾਂ ਅਸੀਂ ਧੰਨਵਾਦ ਕਰਦੇ ਹਾਂ Bhai Harjit Singh ji ਪ੍ਰਚਾਰਕ ਦਾ, ਜਿੱਥੇ ਉਹ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਦਿਨ ਰਾਤ ਇੱਕ ਕਰ ਰਹੇ ਨੇ, ਉੱਥੇ ਇਸ ਔਖੇ ਸਮੇਂ ਦੇ ਵਿੱਚ ਜੋ ਆਪਣੇ ਗ੍ਰੰਥੀ ਸਿੰਘ, ਪਾਥੀ ਸਿੰਘ ਵਿਹਲੇ ਬੈਠੇ ਨੇ, ਜੋ ਇਸ ਨਹੀਂ ਆਪਣੇ ਉਹਨਾਂ ਦੇ ਕੋਲ ਕਮਾਈ ਦਾ ਇਸ ਵੇਲੇ ਕੋਈ ਸਾਧਨ ਨਹੀਂ, ਉਹਨਾਂ ਦੀ ਜ਼ਰੂਰਤ ਦੀਆਂ ਵਸਤਾਂ ਵੀ ਮੁਹੱਈਆ ਕਰਾ ਰਹੇ ਨੇ। ਔਰ ਮੈਂ ਇਸ ਗੱਲ ਤੋਂ Bhai Harjit Singh ਦਾ ਧੰਨਵਾਦ ਕਰਦਾ ਹਾਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਜਿੱਥੇ ਵੀ ਕੋਈ ਗ੍ਰੰਥੀ ਸਿੰਘ ਹੈ ਆਪਣੇ ਨਗਰ ਦੇ ਵਿੱਚ, ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਖਿਆਲ ਰੱਖਿਆ ਜਾਵੇ। ਔਰ ਸਤਿਗੁਰਾਂ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਕਿਰਪਾ ਕਰਨ, ਇਹ ਜੋ ਮਹਾਂਮਾਰੀ ਹੈ ਉਹ ਸਮੁੱਚੀ ਮਾਨਵਤਾ ਨੂੰ ਇਸ ਮਹਾਂਮਾਰੀ ਤੋਂ ਮੁਕਤ ਕਰਾਉਣ, ਦੁੱਖਾਂ ਦਾ ਨਾਸ ਕਰਕੇ ਫਿਰ ਤੋਂ ਦੁਬਾਰਾ ਸੰਸਾਰ ਦੇ ਵਿੱਚ ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।